Vibe on, vibe on, vibe on.
ਕੀ ਨਾਮ ਹੈ ਜੀ?
ਗਗਨਪ੍ਰੀਤ ਕੌਰ ਸਰ।
ਕਿੱਥੇ ਰਹਿਣ ਵਾਲੇ ਹੋ?
ਮਾਜਰੀ ਅਰਾਈਆਂ।
ਅੱਛਾ, ਤੇ ਅੱਜ ਕੀ ਸੁਣਾਓਗੇ ਅੰਦਰ ਜਾ ਕੇ?
ਅੰਦਰ ਜਾ ਕੇ ਜੀ Song ਸੁਣਾਉਂਗੀ ਆਪਣਾ ਲਿਖਿਆ ਹੋਇਆ।
ਆਪਣਾ ਲਿਖਿਆ।
ਹਾਂਜੀ।
ਆਓ ਜੀ, ਸਾਡੇ ਅਗਲੇ ਕੰਟੈਸਟੈਂਟ ਗਗਨਪ੍ਰੀਤ। ਆਓ ਜੀ ਗਗਨ।
ਥੋੜੀ ਨਰਵਸ ਹਾਂ।
ਕਿਹੜੀ ਗੱਲੋਂ?
ਤੁਹਾਡੇ ਅੱਗੇ ਗਾਉਣਾ ਹੀ ਪਹਿਲੀ ਵਾਰ ਕਿਸੇ ਸਿੰਗਰ ਅੱਗੇ ਗਾਉਣ।
ਨਹੀਂ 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 ਨਹੀਂ, ਮੈਂ ਤੇ ਆਪ ਅੱਜ ਤੱਕ ਸਿੱਖਦਾ ਹੀ ਆਇਆ ਔਰ ਮੈਨੂੰ ਐਂ ਵੀ ਹੋ ਸਕਦਾ ਤੁਸੀਂ ਮੇਰੇ ਤੋਂ ਬਹੁਤ ਸੋਹਣਾ ਗਾਓ, ਮੈਨੂੰ ਹਜੇ ਓਨਾ ਨਹੀਂ ਆਉਂਦਾ, ਪਰ ਨਰਵਸ ਨਹੀਂ ਹੋਣਾ। ਜਿਵੇਂ ਤੁਸੀਂ ਘਰੇ ਗਾਉਂਦੇ ਹੋ ਨਾ, ਤੁਹਾਡੇ ਬ੍ਰਦਰ ਹੈਗੇ ਆ, ਬਸ ਫਿਰ ਮੈਂ ਵੀ ਤੁਹਾਡਾ ਬ੍ਰਦਰ ਹੀ ਆ। ਵੀਰੇ ਸਾਹਮਣੇ ਗਾਉਂਦੇ ਹੁੰਦੇ ਹੋ, ਬਸ ਤੁਸੀਂ ਸਮਝ ਲਓ ਵੀ ਵੀਰਾ ਬੈਠਾ। ਸਮਾਈਲ ਤੁਹਾਡੀ ਬਹੁਤ ਸੋਹਣੀ ਤੇ ਤੁਹਾਡੇ ਤੋਂ ਸੁਣਦੇ ਆ। ਬਹੁਤ ਸੋਹਣਾ ਆਪ ਲਿਖਦੇ ਹੋ, ਬਹੁਤ ਸੋਹਣਾ ਲਿਖਦੇ ਹੋ। ਅੱਗੇ ਵੀ ਹੋਰ ਤਿਆਰੀ ਨਾਲ ਆਇਓ, ਤੁਸੀਂ ਸਾਡੇ ਸ਼ੋਅ ਦੇ ਵਿੱਚ ਅੱਗੇ ਜਾ ਰਹੇ ਹੋ ਤੇ ਮੈਨੂੰ ਬਹੁਤ ਮਜ਼ਾ ਆਇਆ। ਤੁਹਾਡੀ ਆਵਾਜ਼ ਵੀ ਸੋਹਣੀ, ਤੁਸੀਂ ਲਿਖਿਆ ਵੀ ਸੋਹਣਾ। ਆ ਬੈਚ ਤੁਹਾਡੇ ਲਈ ਆ ਲਓ।
Vibe on, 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 vibe on.
ਸੋ ਗਗਨਪ੍ਰੀਤ ਕੌਰ, ਤੁਸੀਂ ਹੈ ਨਾ ਵੀ ਅੰਦਰੋਂ ਬੈਜ ਲੈ ਕੇ ਆ ਚੁੱਕੇ ਹੋ, ਕਿੰਨੀ ਖੁਸ਼ੀ ਹੈ?
ਬਹੁਤ ਜ਼ਿਆਦਾ ਖੁਸ਼ੀ ਹੋਈ, ਸਪੈਸ਼ਲੀ ਰਵਨੀਤ ਸਰ ਨੂੰ ਮਿਲਣ ਦੀ ਬਹੁਤ ਜ਼ਿਆਦਾ ਖੁਸ਼ੀ ਆ।
ਬਹੁਤ ਜ਼ਿਆਦਾ ਖੁਸ਼ੀ। ਅੱਛਾ, ਕਿਉਂ ਇੰਨੀ ਖੁਸ਼ੀ ਕਿਵੇਂ ਅੰਦਰ, ਮਤਲਬ ਸਰ ਨੇ ਕੀ ਇਹੋ ਜਿਹੀ ਗੱਲ ਕਹੀ?
ਉਹਨਾਂ ਨੇ ਜੀ ਮੇਰੇ ਨਾਲ ਐਟ ਅ ਸਿੰਗਰ ਗੱਲ ਨਹੀਂ ਕੀਤੀ, ਬ੍ਰਦਰ ਸਿਸਟਰ ਦੀ ਤੌਰ 'ਤੇ ਗੱਲ ਕੀਤੀ ਹੈ।
ਬ੍ਰਦਰ ਸਿਸਟਰ ਦੇ ਤੌਰ 'ਤੇ ਗੱਲ ਸੋ ਜਿਹੜੇ ਘਰ ਬੈਠੇ ਨੇ, ਜਿਨ੍ਹਾਂ 'ਚ ਕੋਈ ਟੈਲੈਂਟ ਆ, ਜਿਨ੍ਹਾਂ ਦੀ ਵਾਈਬ ਆ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਹਾਂਜੀ। ਉਹਨਾਂ ਨੂੰ ਕਹਿਣਾ ਚਾਹਾਂਗੀ ਕਿ ਅੱਗੇ ਵਧੋ, ਜੇ ਲਿਖਣਾ ਜਾਣਦੇ ਹੋ ਤਾਂ ਅੱਗੇ ਲਿਖੋ, ਕੋਸ਼ਿਸ਼ ਕਰੋ ਹੋਰ ਜ਼ਿਆਦਾ ਬਿਹਤਰ ਬਣਨ ਦੀ, ਗਾਉਣ ਦੀ।
ਤੁਸੀਂ ਵੀ ਆ ਸਕਦੇ ਹੋ ਵਾਈਬ ਔਨ ਦੇ ਅਗਲੇ ਸਟਾਰ।
ਹਾਂਜੀ।
ਸੋ Melbat Vibe ਔਨ ਦਾ ਜਿਹੜਾ ਸ਼ੋਅ ਸਾਡਾ ਚੱਲ ਰਿਹਾ ਹੈ, ਤੁਸੀਂ ਵੀ ਦੇਖ ਰਹੇ ਹੋ ਕਿ ਜਿਹੜਾ ਟੈਲੈਂਟ ਦਾ ਰੰਗ ਹੈ ਉਹ ਹੋਰ ਖਿੜਦਾ ਜਾ ਰਿਹਾ। ਕੱਲਾ ਪੰਜਾਬ ਦਾ ਟੈਲੈਂਟ ਨਹੀਂ ਹੈਗਾ ਇੱਥੇ, ਅਦਰ ਸਟੇਟਸ ਦਾ ਵੀ ਹੈਗਾ ਔਰ ਨਾਲ ਦੀ ਨਾਲ ਜਿਹੜੇ ਫੋਰਨਰਸ ਹੈਗੇ ਨੇ ਉਹ ਵੀ ਬਹੁਤ ਵਧੀਆ ਪਰਫਾਰਮ ਕਰ ਰਹੇ ਨੇ।